ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਥੀਓ, ਜੈ ਭੀਮ, ਜੈ ਭਾਰਤ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਨ ਦੀ ਸਮੁੱਚੀ ਵਰਲਡ ਦੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਮੈਂ ਕੇਦੀਪ ਬੀਰ ਪਿੰਡ ਤੋਂ, ਜੋ ਕਿ ਬੀਰ ਪਿੰਡ ਵਿੱਚ ਵੀ ਬਾਰਾਂ ਤਰੀਕ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਹੀ ਵੱਡੇ ਲੈਵਲ ਤੇ ਪ੍ਰੋਗਰਾਮ ਮਨਾਇਆ ਜਾ ਰਿਹਾ, ਉਹਨਾਂ ਦਾ ਜਨਮ ਜੋ ਮਨਾਇਆ ਜਾ ਰਿਹਾ ਸਮੁੱਚੀ ਬੀਰ ਪਿੰਡ ਦੀ ਸੰਗਤ ਦੇ ਨਾਲ ਰਲ ਕੇ। ਤੇ ਇਸ ਦੇ ਨਾਲ ਹੀ ਮੈਂ ਉਹਨਾਂ ਦਾ ਜੋ ਸ਼ਲੋਕ ਆ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗਸਈਆਂ ਮੇਰਾ ਮਾਥੇ ਛਤਰ ਧਰੇ। ਬਹੁਜਨ ਸਮਾਜ ਪਾਰਟੀ ਜੋ ਹਲਕਾ ਵਿਧਾਨ ਸਭਾ ਨਕੋਦਰ ਦੇ ਸਹਿਯੋਗ ਦੇ ਨਾਲ ਮੇਰੀ ਵਾਈਫ ਜਗੀਰ ਕੌਰ ਮੈਂਬਰ ਪੰਚਾਇਤ ਪੰਚ ਜੋ ਬਣ ਕੇ ਇਸ ਵਾਰ ਉੱਭਰੇ ਆ, ਤੇ ਉਹ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਬਚਨ ਉਚਾਰੇ ਆ, ਉਹਨੂੰ ਉਹਨਾਂ ਦੇ ਬਚਨਾਂ ਦੇ ਨਾਲ ਇਹ ਸਾਨੂੰ ਜੋ ਕ੍ਰਾਂਤੀਕਾਰੀ ਉਹਨਾਂ ਦੀ ਬਾਣੀ ਆ, ਉਹ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਕਿ ਅਸੀਂ ਧਰਮ ਦੇ ਨਾਲ ਨਾਲ ਰਾਜ ਦੀ ਗੱਲ ਵੀ ਕਰੀਏ, ਕਿਉਂਕਿ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਨੇ ਪੜ੍ਹਾਈ ਦੀ ਵੀ ਗੱਲ ਕੀਤੀ ਆ, ਰਾਜ ਦੀ ਵੀ ਗੱਲ ਕੀਤੀ ਆ ਤੇ ਧਰਮ ਦੀ ਵੀ ਗੱਲ ਕੀਤੀ ਆ। ਤੇ ਇੰਨਾ ਹੀ ਕਹਿੰਦਾ ਹੋਇਆ ਸਮੁੱਚੇ ਵਿਸ਼ਵ ਨੂੰ ਲੱਖ ਲੱਖ ਵਧਾਈ ਹੋਵੇ ਇੱਕ ਵਾਰੀ ਹੋਰ ਪੂਰੇ ਬੀਰ ਪਿੰਡ ਦੀ ਸੰਗਤ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀ।